ਗੁਰਪ੍ਰੀਤ ਸੇਖੋਂ ਦੇ ਵੱਲੋਂ ਵੱਡਾ ਇਕੱਠ ਕਰਕੇ ਚੋਣ ਲੜਨ ਦਾ ਕਰਤਾ ਐਲਾਨ। ਆਮ ਆਦਮੀ ਪਾਰਟੀ ਦੇ ਐਮਐਲਏ ਰਜਨੀਸ਼ ਦਹੀਆ ਨੂੰ ਵੀ ਚੈਲੰਜ ਕਰ ਦਿੱਤਾ। ਦੱਸ ਦਈਏ ਕਿ ਬੀਤੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦਾ ਐਲਾਨ ਹੋਇਆ। ਚੌਦਾਂ ਦਸੰਬਰ ਨੂੰ ਇਹ ਵੋਟਾਂ ਪੈਣਗੀਆਂ ਤੇ ਸਤਾਰਾਂ ਦਸੰਬਰ ਨੂੰ ਨਤੀਜੇ ਆਉਣਗੇ, ਜਿਸ ਤੋਂ ਬਾਅਦ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਆਪੋ ਆਪਦੇ ਹਲਕੇ ਦੇ ਵਿੱਚ ਤਿਆਰੀ ਖਿੱਚ ਲਈ ਹੈ। ਉੱਥੇ ਹੀ ਚੋਣਾਂ ਦਾ ਐਲਾਨ ਹੁੰਦਿਆਂ ਗੁਰਪ੍ਰੀਤ ਸੇਖੋਂ ਨੇ ਆਪਣਾ ਇਹ ਅੰਦਾਜ਼ ਦਿਖਾਇਆ। ਦੱਸ ਦਈਏ ਕਿ ਗੁਰਪ੍ਰੀਤ ਸੇਖੋਂ ਨੇ ਮੁੱਦਕੀ ਦੇ ਅੰਦਰ ਆਪਣਾ ਇੱਕ ਚੋਣ ਦਫ਼ਤਰ ਬਣਾਇਆ, ਜਿੱਥੇ ਉਹਨਾਂ ਦੇ ਸਮਰਥਕਾਂ ਨੇ ਢੋਲ ਵਜਾ ਕੇ ਤੇ ਪਟਾਕੇ ਚਲਾ ਕੇ ਉਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ। ਨਾਲ ਹੀ ਉਹਨਾਂ ਨੇ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਰਜਨੀਸ਼ ਦਹੀਆ ਨੂੰ ਵੱਡਾ ਇਕੱਠ ਦਿਖਾ ਕੇ ਚੈਲੰਜ ਕਰਕੇ ਕਿਹਾ ਕਿ ਅਸੀਂ ਇਹ ਚੋਣ ਲੜਾਂਗੇ ਵੀ ਅਤੇ ਜਿੱਤਾਂਗੇ ਵੀ। ਗੁਰਪ੍ਰੀਤ ਸੇਖੋਂ ਨੇ ਕਿਹਾ ਕਿ ਮੈਂ ਹੜ੍ਹਾਂ ਵੇਲੇ ਵੀ ਐਮਐਲਏ ਰਜਨੀਸ਼ ਦਹੀਆ ਨੂੰ ਚੈਲੰਜ ਕੀਤਾ ਸੀ ਕਿ ਇੱਕ ਸੀਟ ਜਨਰਲ ਜ਼ਰੂਰ ਰੱਖਿਓ, ਪਰ ਨਹੀਂ ਰੱਖੀ ਗਈ। ਰਾਖਵਾਂਕਰਨ ਤੌਰ ਤੇ ਇਹ ਐਸਸੀ ਸੀਟ ਕਾਗਜ਼ਾਂ ਦੇ ਵਿੱਚ ਐਲਾਨੀ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸੇਖੋਂ ਨੇ ਹੁਣ ਆਪਦੀ ਪਤਨੀ ਨੂੰ ਚੋਣ ਮੈਦਾਨ 'ਚ ਉਤਾਰਨ ਦਾ ਫੈਸਲਾ ਲਿਆ। ਹੁਣ ਦੇਖਣਾ ਇਹ ਹੋਵੇਗਾ ਕਿ ਇੱਥੇ ਮੁਕਾਬਲਾ ਕਿੰਨਾ ਟੱਕਰਦਾਰ ਰਹਿੰਦਾ, ਕਿਉਂਕਿ ਗੁਰਪ੍ਰੀਤ ਸੇਖੋਂ ਦਾ ਕਹਿਣਾ ਹੈ ਕਿ ਪਹਿਲਾਂ ਇੱਕ ਚੋਣ ਲੜਨੀ ਸੀ, ਪਰ ਹੁਣ ਬਲਾਕ ਸੰਮਤੀ ਚੋਣ ਵੀ ਅਸੀਂ ਲੜਾਂਗੇ ਅਤੇ ਜਿੱਤਾਂਗੇ ਵੀ। ਇਹ ਤਸਵੀਰਾਂ ਤੁਹਾਨੂੰ ਅਸੀਂ ਗੁਰਪ੍ਰੀਤ ਸੇਖੋਂ ਦੇ ਇਲਾਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਉਹਨਾਂ ਦੇ ਵੱਲੋਂ ਆਪਦੇ ਇਲਾਕੇ ਦੇ ਅੰਦਰ ਆਪਦਾ ਇੱਕ ਚੋਣ ਦਫ਼ਤਰ ਹੈ ਜਿਹੜਾ ਉਹ ਬਣਾਇਆ ਗਿਆ। ਸੋ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਢੋਲ ਵਜਾ ਕੇ, ਪਟਾਕੇ ਚਲਾ ਕੇ ਜਿਹੜਾ ਖੁਸ਼ੀ ਮਨਾਈ ਜਾ ਰਹੀ ਹੈ ਅਤੇ ਚੋਣ ਦੀ ਜਿਹੜੀ ਤਿਆਰੀ ਉਹਨਾਂ ਦੇ ਵੱਲੋਂ ਹੁਣ ਅੱਗੇ ਖਿੱਚੀ ਜਾਏਗੀ।